1200, one kilo. 200.
KG 1 kilo 1 kilo ਹੈ ਪ- ਅਹ, ਹਾਂ ਇੰਨੇ ਹੋਣਗੇ
One kilo. А это 3500. 3500. Three.
3500 ਦੇ ਵਾਲੇ ਆ ਤੇ ਪੰ- ਅਹ, 1200 ਦੇ ਉਹ ਹੈ ਕਿਲੋ ਕਿਲੋ ਮੇਰੇ ਖਿਆਲ ਨਾਲ ਹਾਂ 6 5 ਜਾਂ 6 ਚੜਦੇ ਇੱਕ ਅੱਧਾ ਨਿਕਲੂਗਾ ਜਾਂ ਕਿਲੋ ਹੀ ਹੋਣੇ ਆ।
One kilo. Это 1200.
ਕਿੰਨੇ ਕਾ 1200 ਦੇ ਆ ਨਾ? ਤੇ 12 ਦੇ ਵਿੱਚ 6 ਰਲ ਗਿਆ ਪੰਦਰਾਂ ਪੰਜ 7
Хорошие фрукты. Фрукты берем, пожалуйста.
ਹਾਂ
Яблоки хорошие местные. Мандарин.
ਤਾਂ ਹੀ ਤਾਂ ਸਕੂਲਾਂ 'ਚ ਮੈਡਮਾਂ ਕਹਿੰਦੇ ਪੜ੍ਹ ਲਓ। ਉਹ ਹਿਸਾਬ ਕੁਛ ਹੋ ਰਿਹਾ ਇੱਥੇ ਹਿਸਾਬ ਕੁਛ ਲਾਣਾ ਹੋਰ ਵੈਸੇ 1200 ਦੇ ਪੰਜ ਪੰਜ ਹਿੱਸੇ ਕਰ ਲਏ ਤੂੰ ਪੰਜਾ ਸੱਤ ਪੰਜ ਕਰੀ ਆ। ਇੱਥੇ ਦੇਖਣ ਵਾਲਾ ਭਾਗ ਕਰ ਲਿਆ ਕਰ ਯਾਰ ਤੂੰ ਵੈਸੇ। ਚਲੋ ਏਦਾਂ ਦੇਖ ਲੈ ਚੱਲ ਤੇ ਕੇਲੇ ਪਤਾ ਲੱਗ ਜਾ
216 ਰੁਪਏ।
216 ਦੇ।